ਆਖ ਮੂੰਦ ਕਿਉ ਡਿੰਬ ਦਿਖਾਵੈ।
ਆਹ ਦੱਸ ਦਿੱਤਾ ਮਹਾਰਾਜ, ਕਿਹੜਾ ਅੱਖ ਨੂੰ ਮੂੰਦ ਬੰਦ ਕਰਕੇ ਪਖੰਡ ਵਿਖਾਉਂਦਾ ਨਾ, ਅੱਖਾਂ ਮੀਚ ਕੇ ਬਹਿੰਦਾ ਹੈ।
ਆਂਧਰ ਕੀ ਪਦਵੀ ਕਹਿ ਪਾਵੈ।
ਇਹ ਖਾਲਸਾ ਜੀ ਚੇਤੇ ਰੱਖਣ ਵਾਲੀ ਗੱਲ ਹੈ। ਮਹਾਰਾਜ ਕਹਿੰਦੇ ਕਿ ਆਉਣ ਵਾਲੇ ਸਮੇਂ ਵਿੱਚ ਦੂਜੇ ਜਨਮ 'ਚ ਅੰਨ੍ਹਾ ਹੋ ਕੇ ਜੰਮੇਗਾ। ਆ ਕਈ ਅੱਖਾਂ ਮੀਚ ਲੈਂਦੇ, ਆਪਣੇ ਵਿੱਚ ਸ਼ਾਇਦ ਹੋ ਸਕਦਾ ਕਈ ਸਿੱਖ ਐਸੇ ਆ ਜਾਂਦੇ ਵਿਚਾਰੇ, ਉਹਨਾਂ ਨੂੰ ਵੀ ਚੇਤੇ ਕਰ ਲੈਣਾ, ਪਿਛਲੇ ਜਨਮ ਵਿੱਚ ਕਿਤੇ ਸੰਗਤ 'ਚ ਅੱਖਾਂ ਮੀਚ ਕੇ ਬੈਠੇ ਹੋਣਗੇ। ਤੇ ਕਈ ਨੇਤਰ ਬੰਦ ਰੱਖਦੇ, ਸਿਰ ਹਿਲਾਈ ਜਾਂਦੇ, ਬੜਾ ਝੂਮਦੇ ਆ ਵੀ ਵੇਖਣ ਵਾਲੇ ਨੂੰ ਪ੍ਰਤੀਤ ਹੋਵੇ ਬਹੁਤ ਸਮਾਧੀ ਚੰਗੀ ਲੱਗੀ ਹੈ। ਖਾਲਸਾ ਜੀ, ਸੰਗਤ ਵਿੱਚ ਅੱਖਾਂ ਮੀਚ ਕੇ ਬੈਠਣਾ, ਗੁਰੂ ਦੇ ਦਰਸ਼ਨ ਤੋਂ ਵਾਂਝਿਆ ਰਹਿਣਾ, ਤੂੰ ਇੱਥੇ ਵੀ ਵਾਂਝਾ ਰਿਹਾ ਤੇ ਦੂਜੇ ਜਨਮ ਵਿੱਚ ਅੰਨ੍ਹਾ ਹੋ ਕੇ ਜੰਮੇਗਾ। ਇਹ ਫਲ ਮਿਲੇਗਾ ਅੱਖਾਂ ਮੀਚਣ ਦਾ, ਇਹ ਵੀ ਸਜ਼ਾ ਮਿਲਦੀ ਹੈ ਸੰਗਤ ਵਿੱਚ ਆ ਕੇ ਅੱਖਾਂ ਮੀਚ ਕੇ ਬੰਦ ਕਰਨ ਵਾਲੇ ਨੂੰ।
ਆਖ ਮੀਚ ਮਗ ਸੂਝ ਨਾ ਜਾਹੀ।
ਮਹਾਰਾਜ ਕਹਿੰਦੇ ਪ੍ਰਤੱਖ ਹੀ ਵੇਖ ਲਵੋ, ਜੇ ਅੱਖ ਮੀਚ ਕੇ ਤੁਰੀਏ ਤੇ ਰਸਤਾ ਹੀ ਨਹੀਂ ਦਿਸਦਾਗਾ ਪ੍ਰਤੱਖ ਵੀ।
ਤਾਹੇ ਅਨੰਤ ਮਿਲੈ ਕਿਉ ਭਾਈ।
ਤੇ ਜਦੋਂ ਅੰਨ੍ਹਾ ਹੀ ਹੋ ਗਿਆ, ਪਰਮੇਸ਼ਰ ਕਿਵੇਂ ਮਿਲ ਪਵੇਗਾ? ਜੇ ਵੈਰਾਗ ਤੇ ਵਿਵੇਕ ਰੂਪੀ ਸੁਰਤੀ ਤੇ ਸਿਮਰਤੀ ਰੂਪ ਇਹ ਤਾਜ ਕੇ ਜੇ ਨੇਤਰ ਹੀ ਨਹੀਂ ਹੈ ਤੇ ਫਿਰ ਵਾਹਿਗੁਰੂ ਦਾ ਰਸਤਾ ਕਿਵੇਂ ਦਿਸ ਪਵੇਗਾ?